ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਲਾਈਨਿੰਗ ਵਾਲੀ ਸ਼ਰਟ ਕੱਟਾਂਗੇ, ਹਨਾ। ਜਿਵੇਂ ਕਿ ਕੱਲ ਮੈਂ ਤੁਹਾਨੂੰ ਦਿਖਾਇਆ ਸੀਗਾ ਵੀ ਆਪਾਂ ਚੈੱਕ ਵਾਲੀ ਸ਼ਰਟ ਕੱਟੀ ਸੀ, ਉਹਦੇ ਕਿਵੇਂ ਚੈੱਕ ਮਿਲਾਉਣੇ ਆ, ਹਨਾ, ਤੇ ਕਿਹੜੇ ਕਿਹੜੇ ਤਰੀਕੇ ਆ। ਅੱਜ ਆਪਣੇ ਕੋਲੇ ਆ ਲਾਈਨਿੰਗ ਵਾਲੀ ਸ਼ਰਟ ਆਈ ਆ, ਵੱਡਾ ਪਣਾ ਗਾ, ਠੀਕ ਆ ਜੀ। ਤੇ ਆਪਣੇ ਕੋਲੇ ਇੱਕ ਸੱਠ ਕੱਪੜਾ ਗਾ। ਮੈਂ ਇਹਨੂੰ ਪ੍ਰੈਸ ਪਹਿਲੋਂ ਕਰ ਲਿਆ ਸੀ, ਹਨਾ, ਵੀ ਵੀਡੀਓ ਬਾਹਲੀ ਲੰਮੀ ਹੋ ਜਾਂਦੀ ਆ। ਤਾਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਜਿੱਥੋਂ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਵੀ ਦੱਸਿਆ ਸੀ, ਕੱਲ ਵੀ ਦੱਸਿਆ ਸੀਗਾ ਵੀ ਸਲਵਾਰ ਹੋਵੇ ਭਾਵੇਂ ਆਪਣਾ ਕੁੜਤਾ ਪਜਾਮਾ ਭਾਵੇਂ ਸ਼ਰਟ, ਸਭ ਤੋਂ ਪਹਿਲਾਂ ਆਪਾਂ ਇਹਨਾਂ ਦੀ ਕੰਨੀ ਹੀ ਕੱਟਣੀ ਹੈ। ਕਈ ਭਰਾ ਕੀ ਕਰਦੇ ਆ, ਪੇਸਟਿੰਗ ਕਰਨ ਵੇਲੇ ਕੰਨੀ ਨੂੰ ਕੱਟਦੇ ਆ, ਨਹੀਂ, ਇਹ ਤਰੀਕਾ ਬਈ ਜੀ ਗਲਤ ਹੋ ਜਾਂਦਾ। ਆਪਾਂ ਸਭ ਤੋਂ ਪਹਿਲਾਂ ਇਹਦੀ ਕੰਨੀ ਹੀ ਕੱਟਾਂਗੇ। ਆਹ ਦੇਖੋ, ਇਸ ਤਰ੍ਹਾਂ ਜਿੰਨੀ ਕੰਨੀ ਚੌੜੀ ਆ ਆਪਾਂ ਸਾਰੀ ਦੀ ਸਾਰੀ ਲਾਹ ਦੇਣੀ ਹੈ ਬਿਲਕੁਲ ਆਰਾਮ ਦੇ ਨਾਲ। ਲਾਈਨਿੰਗ ਵਾਲੀ ਸ਼ਰਟ ਕੱਟਣੀ ਬਹੁਤ ਸੌਖੀ ਹੈ। ਚੈੱਕ ਦਾ ਥੋੜਾ ਐ ਹੁੰਦਾ ਵੀ ਰੇਬ ਹੋ ਜਾਂਦਾ ਕਈ ਵਾਰੀ ਚੈੱਕ, ਹਨਾ, ਆਪਾਂ ਮਿਲਾਉਣਾ ਵੀ ਜ਼ਰੂਰੀ ਹੁੰਦਾ ਹੈਗਾ ਚੈੱਕ ਨੂੰ, ਠੀਕ ਹੈ ਜੀ। ਇਸ ਤਰ੍ਹਾਂ ਹੁਣ ਆਪਾਂ ਇਹਨੂੰ ਵਿਛਾਵਾਂਗੇ। ਪਹਿਲਾਂ ਫਰੰਟ ਪੱਲੇ ਇਹਦੇ ਕੱਢਾਂਗੇ ਇਹਦੇ ਵਿੱਚੋਂ। ਆਹ ਦੇਖੋ, ਬਿਲਕੁਲ ਸੌਖਾ ਤਰੀਕਾ ਹੈਗਾ। ਸਕੇਲ ਆਪਾਂ ਜ਼ਰੂਰ ਕਰਨਾ ਕੱਪੜੇ ਨੂੰ, ਹਨਾ, ਭਾਵੇਂ ਕੁੜਤਾ ਪਜਾਮਾ ਕੱਟਣਾ ਤੇ ਭਾਵੇਂ ਆਪਾਂ ਨੇ ਸ਼ਰਟ। ਇੱਥੋਂ ਆਪਾਂ ਇਹਨੂੰ ਸਕੇਲ ਕਰਨਾ। ਸਕੇਲ ਨੂੰ ਆਹ ਚੀਜ਼ ਦਿਖਾ ਦਿਓ ਵੀ ਆਪਾਂ ਕਿਵੇਂ ਸਕੇਲ ਕਰਨਾ, ਦਿਖਾਓ। ਇਧਰੋਂ ਬਿਲਕੁਲ ਕੰਨੀ ਦੇ ਨਾਲ ਆਪਾਂ ਇਹਨੂੰ ਮਿਲਾ ਲੈਣਾ ਇਧਰੋਂ, ਠੀਕ ਹੈ ਜੀ। ਜਿਹੜੀ ਬਾਅਦ ਘੱਟ ਹੋਊ ਉੱਪਰ ਆਪੇ ਨਿਕਲ ਜੂਗੀ। ਇਧਰੋਂ ਮੈਂ ਚਾਕ ਦਾ ਨਿਸ਼ਾਨ ਲਗਾ ਦੂੰ ਇਸ ਤਰ੍ਹਾਂ, ਠੀਕ ਆ। ਹੁਣ ਆਪਾਂ ਇਹਦੀ ਲੰਬਾਈ ਰੱਖਾਂਗੇ। ਜਿਹੜੀ ਸ਼ਰਟ ਦੀ ਲੰਬਾਈ ਹੈਗੀ ਆ ਉਹ ਸਾਢੇ ਅਠਾਈ ਇੰਚ ਤਿਆਰ ਆ। ਆਪਾਂ ਇਹਨੂੰ ਰੱਖਾਂਗੇ ਸਾਢੇ ਅਠਾਈ, ਸਾਢੇ ਉਨੱਤੀ, ਤੀਹ, ਯਾਨੀ ਕਿ ਡੇਢ ਇੰਚ ਆਪਾਂ ਨੇ ਵੱਧ ਰੱਖਣਾ ਕੱਪੜੇ ਨੂੰ। ਇਹਨੂੰ ਵੀ ਆਪਾਂ ਇੱਥੋਂ ਸਕੇਲ ਕਰਾਂਗੇ ਇਸ ਤਰ੍ਹਾਂ। ਲਓ ਜੀ, ਆਪਣਾ ਇਹ ਲੰਬਾਈਆਂ ਦਾ ਨਿਸ਼ਾਨ ਲੱਗ ਗਿਆ। ਹੁਣ ਆਪਾਂ ਜਿਹੜਾ ਇਹਨਾਂ ਦਾ ਘੇਰਾ ਤਿਆਰ ਰੱਖਣਾ ਸ਼ਰਟ ਦਾ, ਜਾਣੀ ਹਿੱਪ ਵੀ ਕਹਿੰਦੇ ਆਪਾਂ ਇਹਨੂੰ ਆਹ ਚੀਜ਼ ਤੋਂ, ਉਹ ਆਪਣੇ ਕੋਲੇ ਸ਼ਰਟ ਦਾ ਨਾਪ ਹੀ ਹੈਗਾ ਛਿਆਲੀ ਇੰਚ ਆ ਇਹ ਆਪਣਾ ਤਿਆਰ। ਛਿਆਲੀ ਦਾ ਹੋ ਗਿਆ ਆਪਣਾ ਚੌਥਾ ਹਿੱਸਾ ਸਾਢੇ ਗਿਆਰਾਂ, ਸਾਢੇ ਗਿਆਰਾਂ ਤੇ ਦੋ ਸਾਢੇ ਤੇਰਾਂ ਤੇ ਇੱਕ ਚੌਦਾਂ, ਯਾਨੀ ਕਿ ਟੋਟਲ ਢਾਈ ਇੰਚ ਵੱਧ ਰੱਖ ਲੈਣਾ ਜਿੰਨਾ ਆਪਾਂ ਨੂੰ ਤਿਆਰ ਚਾਹੀਦਾ। ਦੋ ਇੰਚ ਫੱਟੀ ਦਾ ਆਪਣਾ ਵਿੱਚ ਫੋਲਡ ਹੋ ਜਾਊਗਾ, ਅੱਧਾ ਇੰਚ ਸਲਾਈਆਂ ਦਾ ਮਾਰਜਨ ਹੋ ਗਿਆ। ਲਓ ਜੀ, ਠੀਕ ਆ, ਚੌਦਾਂ, ਇੱਥੋਂ ਵੀ ਚੌਦਾਂ, ਇੱਥੋਂ ਵੀ ਆਪਾਂ ਚੌਦਾਂ ਰੱਖਾਂਗੇ। ਹੁਣ ਮੋਢੇ ਦਾ ਨਿਸ਼ਾਨ ਲਗਾਵਾਂਗੇ ਨੀਚੇ ਨੂੰ, ਉਹ ਆਪਾਂ ਲਗਾਵਾਂਗੇ ਸਾਢੇ ਅੱਠ ਪੌਣੇ ਨੌਂ ਤੇ, ਹਨਾ। ਇਧਰੋਂ ਫੱਟੀ ਦਾ ਆਪਾਂ ਨੇ ਛੱਡਣਾ ਦੋ ਪੁਆਇੰਟ ਇੱਕ ਸੂਤ ਉੱਪਰ। ਹੁਣ ਫਰੰਟ ਜਿਹੜਾ ਤਿਆਰ ਹੈਗਾ ਸਾਢੇ ਅੱਠ, ਇਹਨੂੰ ਆਪਾਂ ਇੱਥੋਂ ਨੌਂ ਰੱਖਾਂਗੇ, ਬਿਲਕੁਲ ਬਲ ਨਹੀਂ ਪੈਣਗੇ ਇਸੇ ਤਰ੍ਹਾਂ। ਫਿਰ ਉੱਪਰਲਾ ਨਿਸ਼ਾਨ ਆ ਗਿਆ ਆਪਣਾ ਦੋ ਪੁਆਇੰਟ ਇੱਕ ਸੂਤ ਛੱਡ ਕੇ ਫੱਟੀ ਦਾ ਤੀਰੇ ਦਾ ਨਿਸ਼ਾਨ ਲਗਾਵਾਂਗੇ। ਤੀਰਾ ਹੈਗਾ ਜੀ ਸਾਢੇ ਸਤਾਰਾਂ ਇੰਚ। ਦੇਖੋ, ਇੱਥੇ ਸਾਢੇ ਸਤਾਰਾਂ ਹੋ ਗਿਆ, ਆਪਾਂ ਇਹਨੂੰ ਇੱਕ ਸੂਤ ਘੱਟ।